ਉਹ ਮੋਬਾਈਲ ਵਾਲੇ ਵੀਡੀਓ ਨਿਕੂ ਬਣਾ ਲਓ।
ਨਹੀਂ।
ਕਹਿੰਦੇ ਹੁੰਦੇ ਨੇ ਨਾ ਚਾਦਰ ਉੱਠ ਉਹ ਆ ਗਈ।
ਬਹੁਤ ਤੇਜ ਮੀਂਹ, ਨੇਰੀ, ਝੱਖੜ, ਨਾਲ ਹਲਕੇ ਹਲਕੇ ਗੜੇ ਵੀ ਨੇ ਵਿੱਚ ਛੋਟੇ ਛੋਟੇ।
ਚੱਤੜ ਕੀ ਨੇ ਓਏ?
ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਗੜੇ ਵੀ ਨਾਲ ਡਿੱਗ ਰਹੇ ਨੇਗੇ। ਗੜੇ ਡਿੱਗਣ ਲੱਗ ਗਏ, ਗੜੇ ਡਿੱਗਣ ਲੱਗ ਗਏ। ਉਹ ਦੇਖੋ, ਗੜੇ ਦੇਖ ਕਿਵੇਂ ਡਿੱਗਦੇ ਨੇ।
ਭੰਨਣਗੇ।
ਗੜੇ ਡਿੱਗਣ ਲੱਗ ਗਏ, ਗੜੇ। ਉਹ ਸੜਕ ਦੇ ਉੱਪਰ ਦੇਖ ਕਿਵੇਂ ਡਿੱਗਦੇ ਨੇ ਗੜੇ ਓਏ, ਇੱਥੇ ਘੱਟ ਪਤਾ ਲੱਗਦਾ। ਬਹੁਤ ਤੇਜ਼ ਮੀਂਹ ਨਾਲ ਗੜੇਮਾਰੀ।
ਉਹ ਚੱਕ ਤਾਂ ਘੜੀ ਤੋਂ ਪਾਉਂਦਾ।
ਗੜੇ ਡਿੱਗਦੇ ਨਾਲ ਉਹਦੇ, ਗੜੇ ਦੇਖ। ਦੇਖ ਉਹਦੇ ਗੜੇ ਡਿੱਗਦੇ ਨੇ ਨਾਲ। ਹਵਾ ਖੜ ਗਈ, ਮੀਂਹ ਬਹੁਤ ਤੇਜ਼ ਹੋ ਗਿਆ। ਪਾਣੀ ਦੇਖ ਕਿਵੇਂ ਚੱਲ ਪਿਆ ਉੱਧਰੋਂ।
ਪਾਥੀ ਓਏ। ਉਹਦੀ ਬਣਾ ਲਾਂਗੇ, ਪਾਥੀ ਤੇ ਲੱਗੀ ਬਾਈ।
ਉਹ ਦੇਖ ਬੱਠਲ ਬੁੱਠਲ ਕਿਵੇਂ ਤਿਰ ਪਿਆ ਪਾਣੀ।
ਪਾਥੀ ਦੇ।
ਮੀਂਹ ਬਹੁਤ ਤੇਜ਼ ਆ। ਪਾਣੀ ਦਾ ਦੇਖ ਕਿਵੇਂ ਚੱਲਦਾ ਆ, ਦੇਖ ਥੱਲੇ ਇਧਰ ਪਾਣੀ ਕਿਵੇਂ ਚੱਲਦਾ।